ਇਸ ਵੇਲੇ ਦੀ ਵੱਡੀ ਖਬਰ RB india TV news ਤੇ ਤੁਹਾਨੂੰ Nakodar ਦੇ ਪਿੰਡ Shankar ਤੋਂ ਦੱਸਣ ਜਾ ਰਹੇ ਹਾਂ। dsp onkar singh brar ਨੇ Yudh Nashea Virudh Punjab ਸਰਕਾਰ ਵੱਲੋਂ ਚਲਾਈ ਮੁਹਿੰਮ ਤਹਿਤ Punjab Police Outreach Program ਕਰਵਾਇਆ ਗਿਆ, ਜਿਸ ਵਿੱਚ dsp onkar singh brar ਨੇ ਸੁਚੇਤ ਰਹਿਣ ਲਈ ਚੰਗੀ ਜਾਣਕਾਰੀ ਦਿੱਤੀ ਅਤੇ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਪੋਰਟਲ ਉਸ ਬਾਰੇ ਜਾਣੂ ਕਰਵਾਇਆ ਗਿਆ ਅਤੇ ਨਾਲ ਹੀ ਨਾਲ Yudh Nashea Virudh ਦੀ ਮੁਹਿੰਮ ਨੂੰ ਜਾਰੀ ਰੱਖਣ ਲਈ ਹੈਲਪਲਾਈਨ ਨੰਬਰ ਵੀ ਦੱਸੇ, ਜਿਸ ਨਾਲ ਦੱਸਿਆ ਗਿਆ ਕਿ ਆਪਾਂ ਨਸ਼ਿਆਂ ਨੂੰ ਕਿਵੇਂ ਨੱਥ ਪਾ ਸਕਦੇ ਹਾਂ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਿਵੇਂ ਫੜ ਸਕਦੇ ਹਾਂ। ਇਹ ਤਸਵੀਰਾਂ Nakodar ਦੇ ਪਿੰਡ Shankar ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Nakodar ਤੋਂ ਰਹਿਬਰ ਭਾਟੀਆ ਦੀ ਵਿਸ਼ੇਸ਼ ਖਬਰ।
ਕਿਉਂਕਿ ਜਿਹੜਾ ਨਸ਼ੇ ਨੂੰ ਖਤਮ ਕਰਨਾ ਇੱਕੋ ਇੱਕ ਪੰਜਾਬ ਸਰਕਾਰ ਦਾ ਏਜੰਡਾ। ਜਦ ਤੱਕ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਣਾਇਆ ਜਾਂਦਾ, ਓਨਾ ਚਿਰ ਇਹ ਮੁਹਿੰਮ ਜਿਹੜੀ ਲਗਾਤਾਰ ਚੱਲਦੀ ਰਹੇਗੀ ਔਰ ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ।
ਜਿਸ ਤਰ੍ਹਾਂ ਗੜਵਾਲ ਸਾਹਿਬ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਉਹ ਨਸ਼ਿਆਂ ਦੇ ਵਿਰੁੱਧ ਜਿਹੜਾ ਇੱਕ ਯੁੱਧ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ। ਸੋ ਇਹ ਇੱਕ ਕਿਸੇ ਖਾਸ ਪਾਰਟੀ ਦਾ ਜਿਹੜਾ ਇਹ ਯੁੱਧ ਨਹੀਂ ਹੈ, ਇਹਦੇ ਤੋਂ ਪ੍ਰਭਾਵਿਤ ਆਪਣਾ ਆਲੇ ਦੁਆਲੇ ਦਾ ਸਮਾਜ ਪ੍ਰਭਾਵਿਤ ਹੈ। ਇਹ ਤੋਂ ਇਹ ਆਪਣਾ ਸਾਰਿਆਂ ਦਾ ਸਾਂਝਾ ਇੱਕ ਯੁੱਧ ਆ ਜਿਹੜਾ ਇਹਨੂੰ ਕਾਮਯਾਬ ਕਰਨ ਵਾਸਤੇ ਹਰ ਇੱਕ ਪਰਸਨ ਦੀ, ਹਰ ਇੱਕ ਵਿਅਕਤੀ ਦੇ ਸਹਿਯੋਗ ਦੀ ਜ਼ਰੂਰਤ ਆ।
ਜਿਵੇਂ ਨਸ਼ਾ ਮੁਕਤੀ ਮੋਰਚਾ, ਯੁੱਧ ਨਸ਼ੇ ਵਿਰੁੱਧ, ਇਹ ਇੱਕ ਯੁੱਧ ਆ। ਇਹ ਇਕੱਲੀ ਪੁਲਿਸ ਵੀ ਇਹ ਯੁੱਧ ਨਹੀਂ ਲੜ ਸਕਦੀ, ਇਕੱਲੇ ਸਰਕਾਰ ਦੇ ਚੁਣੇ ਹੋਏ ਸਾਡੇ ਵਰਗੇ ਨੁਮਾਇੰਦੇ ਤੁਸੀਂ ਵੀ ਇਹ ਨਹੀਂ ਇਹ ਯੁੱਧ ਲੜ ਸਕਦੇ। ਯੁੱਧ ਲੜਨ ਵਾਸਤੇ ਪੂਰੇ ਸਮਾਜ ਨੂੰ ਇਕੱਠਾ ਹੋਣਾ ਪਊਗਾ।
ਨਸ਼ਾ ਮੁਕਤੀ ਮੋਰਚੇ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਦੱਸਿਆ। ਅਸੀਂ ਸਾਰਿਆਂ ਨੇ ਪਿੰਡ-ਪਿੰਡ ਜਾ ਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਪਿੰਡ-ਪਿੰਡ ਜਾ ਕੇ ਹੋਕਾ ਦਿੱਤਾ ਹੈ ਵੀ ਆਪਣੀ ਜਿਹੜੇ ਨੌਜਵਾਨ ਬੱਚੇ ਨੇ, ਕੁੜੀਆਂ ਮੁੰਡੇ ਨੇ, ਉਹਨਾਂ ਨੂੰ ਕਿਵੇਂ ਬਚਾਇਆ ਜਾਵੇ। ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਇਹ ਨਸ਼ੇ ਦੀ ਅੱਗ ਵਰਦੀ ਹੈ, ਕਈ ਵਾਰੀ ਅਸੀਂ ਇਹ ਸੋਚਦੇ ਹਾਂ ਵੀ ਸ਼ਾਇਦ ਸਾਡੇ ਘਰ ਨਹੀਂ ਲੱਗੀ, ਇੱਕ ਨਾ ਇੱਕ ਦਿਨ ਉਹ ਸਾਡੇ ਘਰ ਦੇ ਲਾਗੇ ਵੀ ਆ ਜਾਣੀ ਹੈ।
ਸਰ, ਪੰਜਾਬ ਸਰਕਾਰ ਦਾ ਇੱਕ ਸੁਪਨਾ ਹੈਗਾ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਨਸ਼ਾ ਮੁਕਤ ਬਣਾਉਣਾ। ਅੱਜ ਵੀ ਜਿਹੜਾ ਹੈਗਾ ਵਾ ਸੰਪਰਕ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਪੰਜਾਬ ਸਰਕਾਰ ਦੇ ਏਜੰਡੇ ਯੁੱਧ ਨਸ਼ਾ ਵਿਰੁੱਧ ਸੰਪਰਕ Punjab Police ਆਊਟਰੀਚਿੰਗ ਪ੍ਰੋਗਰਾਮ ਜਿਹੜਾ ਪਿੰਡ Shankar, ਥਾਣਾ ਸਦਰ Nakodar, ਸਬ ਡਿਵੀਜ਼ਨ Nakodar ਤੇ ਰੱਖਿਆ ਗਿਆ ਸੀ, ਜਿੱਥੇ ਇਸ ਇਲਾਕੇ ਦੇ ਬਹੁਤ ਸਾਰੇ ਨੁਮਾਇੰਦੇ, ਪੰਚ, ਸਰਪੰਚ, ਬਲਾਕ ਪ੍ਰਧਾਨ ਹਾਜ਼ਰ ਹੋਏ ਸੀਗੇ। ਔਰ ਸਾਡਾ ਅੱਜ ਦਾ ਇਹ ਪਰਪਸ ਸੀ ਕਿ ਵੀ ਜਿਹੜੇ ਪਿੰਡਾਂ 'ਚ ਅਜੇ ਵੀ ਜਿਹੜਾ 1/3/2025 ਤੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਆ, ਉਹਦੇ ਤਹਿਤ ਬਹੁਤ ਸਾਰੇ ਜਿਹੜੇ ਕ੍ਰਿਮੀਨਲ ਆ ਉਹ ਜੇਲ੍ਹਾਂ 'ਚ ਬੰਦ ਕੀਤੇ ਗਏ ਆ ਔਰ ਬਹੁਤ ਸਾਰਿਆਂ ਨੂੰ ਜਿਹੜੇ ਐਡਿਕਟ ਹੋ ਚੁੱਕੇ ਸੀ, ਬਿਮਾਰ ਹੋ ਚੁੱਕੇ ਸੀ, ਉਹਨਾਂ ਦਾ ਟ੍ਰੀਟਮੈਂਟ ਕਰਾਉਣ ਲਈ ਅਸੀਂ ਬਹੁਤ ਸਾਰੇ ਐਡਮਿਟ ਵੀ ਕਰਾਏ ਆ ਔਰ ਪਬਲਿਕ ਨੂੰ ਬਹੁਤ ਸਾਰੇ ਪਲੇਟਫਾਰਮ, ਹੈਲਪਲਾਈਨ ਨੰਬਰ, ਐਪ ਦਿੱਤੇ ਹੋਏ ਆ। ਉੱਥੇ ਪਬਲਿਕ ਜਿਹੜੀ ਆ ਸਾਨੂੰ ਹਰ turn by turn, step by step information share ਕਰ ਰਹੀ ਹੈ ਔਰ ਉਸੇ ਲੜੀ 'ਚ ਅੱਜ ਇੱਥੇ ਸਾਰਿਆਂ ਨਾਲ ਰੂਬਰੂ ਹੋਏ ਸੀਗੇ ਤੇ ਇਸੇ ਨੂੰ ਅੱਗੇ ਵਧਾਉਣ ਲਈ ਜਿਹੜਾ ਅਜੇ ਵੀ ਕੋਈ ਬਚ ਗਏ ਨੇ, ਪੀੜਤ ਹੈ ਜਾਂ ਕੋਈ ਕ੍ਰਿਮੀਨਲ ਡਰੱਗ ਨਾਲ ਵੇਚਦਾ ਜਾਂ ਕੋਈ ਪੀਂਦਾ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨ ਲਈ ਔਰ ਟ੍ਰੀਟਮੈਂਟ ਕਰਨ ਲਈ ਅਸੀਂ ਲੋਕਾਂ ਦੀ ਹੈਲਪ ਲੈਣ ਲਈ ਅੱਜ ਇਕੱਠੇ ਹੋਏ ਹਾਂ। ਔਰ ਅਸੀਂ ਨੂੰ ਜਲਦੀ ਪੰਜਾਬ ਨੂੰ ਰੰਗ, ਜੋ ਮਾਨਯੋਗ ਸੀਐਮ ਸਾਹਿਬ ਦੀ ਸੋਚ ਹੈ ਪੰਜਾਬ ਨੂੰ ਰੰਗਲਾ ਪੰਜਾਬ ਮੁੜ ਬਣਾਉਣ ਲਈ, ਉਸੇ ਉਪਰਾਲੇ ਤਹਿਤ ਜਿਹੜਾ ਜਿੱਥੇ ਰੂਬਰੂ ਹੋਏ ਹਾਂ ਅਸੀਂ।
ਪਰ ਕਿਹੜੀਆਂ ਹੈਲਪਲਾਈਨਾਂ, ਪਲੀਜ਼ ਇੱਕ ਵਾਰੀ ਦਰਸ਼ਕਾਂ ਨੂੰ ਵੀ ਜ਼ਰੂਰ ਦੱਸੋ।
ਹਾਂ, ਸਭ ਤੋਂ ਸੌਖਾ ਕੰਮ ਤਾਂ ਹੈ ਜੀ, ਇੱਕ WhatsApp number ਹੈ ਜੋ ਪਿੰਡਾਂ ਪਿੰਡਾਂ ਗਵਰਨਮੈਂਟ ਨੇ ਫਲੈਕਸ ਬੋਰਡ ਲਾ ਲਾ ਕੇ ਦਿੱਤਾ, 97791 00200। ਇਹਦੇ ਤੇ ਜਦੋਂ ਮਰਜ਼ੀ ਕੋਈ ਆਪਣਾ ਨੰਬਰ ਬਿਨਾਂ ਨਾਂ ਦੱਸਿਆ ਬੋਲ ਕੇ ਜਾਂ ਲਿਖ ਕੇ ਮੈਸੇਜ ਪਾ ਸਕਦਾ। ਉਹਦਾ ਪ੍ਰੋਸੈਸ ਨਾਲ ਸਾਡੇ ਕੋਲੇ ਉਹਦੀ ਟਿਪਸ ਬਣ ਕੇ ਆ ਜਾਂਦੀ ਹੈ। ਉਹਦੇ ਤੇ ਅਸੀਂ ਡਿਸਟ੍ਰਿਕਟ ਵਾਲੇ ਵੀ, ਇੰਟੈਲੀਜੈਂਸ ਵੀ ਔਰ ਸਾਡੇ ਅਦਰ ਜਿਹੜੇ ਆ ਆਪਰੇਸ਼ਨਲ ਗਰੁੱਪ ਹੈਗੇ ਨੇ ਆਫੀਸਰ ਦੇ, ਉਹ ਇਹਦੇ ਤੇ ਕੰਮ ਕਰਕੇ ਅਸੀਂ ਉਹਨਾਂ ਤੇ ਵਰਕ ਕਰਦੇ ਹਾਂ ਔਰ ਜਿਹੜੇ ਜੇਲ੍ਹਾਂ ਜਾਣ ਵਾਲੇ ਜੇਲ੍ਹਾਂ 'ਚ ਭੇਜ ਰਹੇ ਹਾਂ ਔਰ ਜਿਹੜੇ ਜਿਹੜੇ ਅਸੀਂ ਦਾਖਲ ਕਰਾਉਣੇ ਦਾਖਲ ਵੀ ਕਰਾ ਰਹੇ ਹਾਂ। ਔਰ ਜਿੱਥੇ ਉਸ ਹੈਲਪਲਾਈਨ 'ਚ ਕੋਈ ਸਾਨੂੰ ਇਹ ਲੱਗਦਾ ਵੀ ਸਾਨੂੰ ਖੁਦ ਉੱਥੇ ਜਾਣ ਦੀ ਲੋੜ ਹੈ, ਅਸੀਂ ਸਾਰੇ ਆਫੀਸਰ ਉੱਥੇ ਜਾ ਕੇ ਵਰਕ ਕਰਦੇ ਹਾਂ।
ਸਰ, ਕੁਝ ਲੋਕ ਡਰ ਵੀ ਜਾਂਦੇ ਨੇ ਕਿ ਅਸੀਂ ਕਾਲ ਕਰਾਂਗੇ ਤੇ ਸਾਨੂੰ ਜਿਹੜਾ ਹੈਗਾ ਪੁਲਿਸ ਨਾ ਕਿਤੇ ਤੰਗ ਕਰੇ।
ਬਿਲਕੁਲ ਵੀ ਡਰਨ ਦੀ ਲੋੜ ਨਹੀਂ ਜੀ, ਉਹਦੇ 'ਚ ਕਿਸੇ ਦਾ ਕੋਈ ਸ਼ੇਅਰ ਨਹੀਂ ਹੁੰਦਾ। ਉਹ ਜਿਹੜਾ ਸਿਰਫ ਤਾਂ ਸਾਨੂੰ ਮਹਿਸੂਸ ਹੁੰਦਾ ਵੀ ਸਾਡਾ ਕਿਤੇ ਨਾਂ ਨਹੀਂ, ਉਹ ਕਿਤੇ ਨਾਂ ਨਹੀਂ ਆਉਂਦਾ, ਬਿਲਕੁਲ ਸੀਕਰੇਟ ਹੈਗਾ ਇਹ। ਇਹ ਸਟੇਟ ਲੈਵਲ ਦੀ ਇੱਕ ਹੈਲਪਲਾਈਨ ਨੰਬਰ ਹੈਗੀ, ਉੱਥੇ ਸ਼ੇਅਰ ਕੀਤਾ ਉਹ ਕੋਈ ਡਾਟਾ ਕਿਤੇ ਸ਼ੇਅਰ ਨਹੀਂ ਤੇ ਨਾ ਹੀ ਅੱਜ ਤੱਕ ਕਿਸੇ ਨੂੰ ਸ਼ੇਅਰ ਕੀਤਾ ਗਿਆ, ਨਾ ਹੀ ਅਗਾਂਹ ਕੀਤਾ ਜਾਊਗਾ। ਔਰ
112 ਨੂੰ ਲੈ ਕੇ ਸਰ ਬੜਾ ਹੀ ਪੁਲਿਸ ਜਾਂ ਪ੍ਰਸ਼ਾਸਨ ਆ, ਕਹਿ ਸਕਦੇ ਹਾਂ, ਪਰੇਸ਼ਾਨ ਹੈ ਕਿ ਕੁਝ ਲੋਕ ਅਨਨਸੈਸਰੀ 112 ਤੇ ਕਾਲ ਕਰਦੇ।
ਸਾਨੂੰ ਕੋਈ ਬੋਦਰ ਨਹੀਂ, ਜਦੋਂ ਮਰਜ਼ੀ ਉਹ ਅਨਸੈਸਰੀ ਕਰਨ, ਨਸੈਸਰੀ ਕਰਨ, ਅਸੀਂ ਹਰ ਕਾਲ ਨੂੰ ਨਸੈਸਰੀ ਕਾਲ ਹੀ ਸਮਝ ਕੇ ਅਸੀਂ ਉਹਦੇ ਤੇ ਵਰਕ ਕਰਦੇ ਹਾਂ। ਇਮੀਡੀਏਟ ਫਰਜ਼ ਕਰੋ ਤੁਸੀਂ ਇਸ Shankar ਪਿੰਡ ਤੋਂ ਹੁਣੇ ਕਾਲ ਕਰੋ, ਸਾਡੀ ਹੁਣੇ ਪੁਲਿਸ ਦੀ ਵੈਨ ਜਿਹੜੀ ਇੱਥੇ ਪਹੁੰਚੂਗੀ, ਉਹਦੇ ਜੀਪੀਐਸ ਲੱਗਿਆ ਹੋਇਆ ਔਰ ਜਿਹੜੀ ਕਾਲ ਆਉਂਦੀ ਆ ਉਹਨੂੰ ਮੈਂ, ਮੇਰੇ ਐਸਐਚਓ ਸਾਹਿਬ ਉਹ ਵੀ ਦੇਖਦੇ ਆ, ਮੈਂ ਵੀ ਦੇਖਦਾ, ਮੇਰੇ ਆਫੀਸਰ ਵੀ ਜਿਹੜੇ ਹਾਇਰ ਆਫੀਸਰ ਆ ਹਰ ਕਾਲ ਨੂੰ ਵੇਖਦੇ ਆ ਔਰ ਤੇ ਜਿਹੜੀ ਉਹਦੀ ਦੀ ਐਕਟੀਵਿਟੀ ਹੈਗੀ ਹੈ ਉਹਤੇ ਜੇ ਕੋਈ ਲੀਗਲੀ ਐਕਸ਼ਨ ਬਣਦਾ ਤੇ ਇਮੀਡੀਏਟਲੀ ਕਰ ਦਿੱਤਾ ਜਾਂਦਾ।
ਸਰ, ਸੰਪਰਕ ਪ੍ਰੋਗਰਾਮ ਕਰਵਾਏ ਜਾ ਰਹੇ, ਕਿੰਨਾ ਕੁ ਬੈਨੀਫਿਟ ਮਿਲਦਾ?
ਮੈਂ ਨਾ ਜੀ ਵੀ ਇਹਦਾ ਇੰਨਾ ਕੁ ਧੰਨਵਾਦ ਪਬਲਿਕ ਦਾ ਹੈਗਾ ਕਿ ਸੰਪਰਕ ਦੇ ਪ੍ਰਤੀ ਪਬਲਿਕ ਬਹੁਤ ਜਾਗਰੂਕ ਹੋ ਚੁੱਕੀ ਹੈ। ਉਹਦੇ ਜ਼ਰੀਏ ਸਾਡੇ ਕੋਲ ਫੋਨ ਕਰਦੇ ਆ, ਕੋਈ ਸਾਨੂੰ ਪਰਸਨਲ ਮਿਲਦੇ ਆ, ਕੋਈ ਜਾਂ ਹੈਲਪਲਾਈਨ ਤੇ ਪਾਉਂਦੇ ਆ। ਜੇ ਤੁਸੀਂ ਅੱਜ ਪਿੰਡਾਂ ਚੋਂ ਮੇਰੇ ਸ਼ਬਦਾਂ ਅਨੁਸਾਰ ਬਹੁਤ ਸਾਰਾ ਨਸ਼ਾ ਜਿਹੜਾ ਅਸੀਂ ਮੁਕਤ ਕਰ ਚੁੱਕੇ ਹਾਂ। ਜਿਹੜਾ ਹੁਣ ਤੱਕ ਅਸੀਂ ਪੁਲਿਸ ਇਸ ਗੱਲ ਤੇ ਪਹੁੰਚੀ ਹੈ, ਇਹ ਸਾਰਾ ਇਸ ਪ੍ਰੋਗਰਾਮ ਦੇ ਤਹਿਤ ਹੀ ਲੋਕਾਂ ਦੇ ਸਹਿਯੋਗ ਨਾਲ ਇੱਥੋਂ ਤੱਕ ਪਹੁੰਚੇ ਅਸੀਂ।
ਸਰ, ਪਿੱਛੇ ਜਿਹੇ ਐਸਐਸਪੀ ਸਾਹਿਬ ਆਏ ਸੀਗੇ, ਜਿਹੜੀਆਂ ਸੁੰਨੀਆਂ ਥਾਵਾਂ ਦੇ ਉੱਤੇ ਸਰਚ ਕੀਤੀ ਗਈ ਆ, ਉਹਨਾਂ ਦੇ ਵਿੱਚ ਕੋਈ ਸੁਰਾਗ ਮਿਲਿਆ, ਕੋਈ ਕਾਮਯਾਬੀ ਮਿਲੀ?
ਦੇਖੋ, ਸਾਡੇ ਕੋਲੇ ਬਹੁਤ ਸਾਰੇ ਨੋਡਲ ਪੁਆਇੰਟ ਟਾਈਪ ਹੈਗੇ ਆ ਜਿਹੜੇ ਇਸੇ ਸੰਪਰਕ ਪ੍ਰੋਗਰਾਮ ਤੋਂ ਬਾਹਰ ਨਿਕਲਦੇ ਆ, ਵੀ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਹੈ ਜਾਂ ਕੋਈ ਸੁੰਨੀ ਧਰਮਸ਼ਾਲਾ ਹੈਗੀ ਹੈ ਜਾਂ ਕੋਈ ਰੇਲਵੇ ਬ੍ਰਿਜ ਹੈਗਾ, ਕੋਈ ਰੇਲਵੇ ਟਰੈਕ ਹੈਗਾ ਜਾਂ ਕੋਈ ਸਟੇਡੀਅਮ ਹੈਗਾ, ਉੱਥੇ ਜ਼ਰੂਰ ਇਕੱਠੇ ਹੁੰਦੇ ਆ। ਪਰ ਅਸੀਂ ਉਹਦੇ ਲਈ ਹਰ ਰੋਜ਼ ਦੇ ਰੋਜ਼ ਸਾਡੇ time to time cross check ਤੇ ਮੇਰਾ ਚੌਂਕੀ ਇੰਚਾਰਜ ਜਾ ਰਿਹਾ, ਉਸ ਤੋਂ ਬਾਅਦ SHO ਜਾ ਰਹੇ ਨੇ, ਕਿਸੇ ਪਲੇਟਫਾਰਮ ਤੇ ਮੈਂ ਜਾ ਰਿਹਾ, ਕਿਸੇ ਮੇਰੇ SSP ਸਾਹਿਬ ਜਾ ਰਹੇ ਨੇ। ਸਾਰੇ ਆਫੀਸਰ ਹੀ ਇਸ ਕੰਪੇਨ 'ਚ ਬਾਕੀ ਕੰਮਾਂ ਨੂੰ ਭਾਵੇਂ ਅਸੀਂ ਹੋਲਡ ਕੀਤਾ, ਨਾਲ ਨਾਲ ਸਾਡੇ ਲਈ ਟਾਰਗੇਟ ਇਸ ਟਾਈਮ ਜਿਹੜਾ ਉਹ ਨਸ਼ਾ ਮੁਕਤੀ ਵਾਲਾ।
ਕਿੰਨੇ ਕੁ ਪਰਸੈਂਟ ਨੱਥ ਪਾਉਣ ਦੇ ਵਿੱਚ ਕਾਮਯਾਬ ਹੋਏ?
ਤੁਹਾਡੇ ਸਾਹਮਣੇ ਆ ਜੀ, ਆ 200 250 ਮੋਹਤਬਰ ਬੈਠਾ ਸੀ ਤੇ ਤੁਹਾਨੂੰ ਲੱਗਿਆ ਵੀ ਕਿਤੋਂ ਕਿਸੇ ਬੰਦੇ ਨੇ ਕਿਹਾ ਹੋਵੇ ਸਾਡੇ ਪਿੰਡ 'ਚ ਬਹੁਤ ਮਾੜਾ ਹਾਲ ਆ?
ਨਹੀਂ।
ਇੱਥੋਂ ਤਾਂ ਸਾਨੂੰ ਇਹ ਲੱਗ ਰਿਹਾ ਵੀ ਅਸੀਂ ਆਪਣਾ ਟਾਰਗੇਟ ਅਚੀਵ ਕਰ ਲਿਆ। ਫਿਰ ਵੀ ਅਸੀਂ ਪਬਲਿਕ ਨੂੰ ਰਿਕੁਐਸਟ ਕਰਦੇ ਹਾਂ, ਜਿੱਥੇ ਕੋਈ ਊਣਤਾਈ ਲੱਗਦੀ ਹੈ ਉਹਨੂੰ ਵੀ ਅਸੀਂ ਬਿਲਕੁਲ ਜੜ੍ਹ ਤੋਂ ਖਤਮ ਕਰ ਦੇਣਾ। ਔਰ ਇਹਨਾਂ ਸਮਗਲਰਾਂ ਦੀਆਂ ਅਸੀਂ ਲਿਸਟਾਂ ਬਣਾ ਰਹੇ ਹਾਂ, ਇਹਨਾਂ ਦੀਆਂ ਪ੍ਰਾਪਰਟੀਆਂ ਕਢਾ ਰਹੇ ਹਾਂ, 68 ਐਫ ਤੇ ਪ੍ਰਾਪਰਟੀਆਂ ਫਰੀਜ਼ ਕਰਾ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾ ਰਹੇ ਹਾਂ। ਅਸੀਂ ਕਿਸੇ ਵੀ ਹਾਲਤ 'ਚ ਕਿਸੇ ਵੀ ਡਰੱਗੀ ਨੂੰ, ਸਪਲਾਇਰ ਨੂੰ ਅਸੀਂ ਇਸ ਸੁਸਾਇਟੀ 'ਚ ਰਹਿਣ ਨਹੀਂ ਦੇਣਾ ਗਾ। Thank you.
sir, ਕਈ ਜਿਹੜੇ ਹੈਗੇ ਆ ਲੋਕ ਕਹਿੰਦੇ ਨੇ ਕਿ ਜਿਹੜੀਆਂ ਪ੍ਰਾਪਰਟੀਆਂ ਢਾਈਆਂ ਜਾਂਦੀਆਂ ਹੈਗੀਆਂ, ਉਹ ਐਵੇਂ ਹੀ ਢਾਈਆਂ ਜਾਂਦੀਆਂ ਹੈਗੀਆਂ, ਕੋਈ ਉਹ ਨਸ਼ਾ ਨਹੀਂ ਵੇਚਦੇ ਹੈਗੇ, ਉਹਨਾਂ ਦੇ ਘਰ ਦੇ ਜਿਹੜੇ ਰੋਂਦੇ ਰਹਿੰਦੇ ਆ ਤੇ ਪੁਲਿਸ ਵੱਲੋਂ ਜਿਹੜੀਆਂ ਹੈਗੀਆਂ ਪ੍ਰਾਪਰਟੀਆਂ ਢਾਈਆਂ ਜਾਂਦੀਆਂ।
ਦੇਖੋ ਸਾਹਿਬ, ਮੈਂ ਆਪਣੇ ਰੈਂਕ ਮੁਤਾਬਕ ਤੁਹਾਨੂੰ ਕਲੀਅਰ ਕਰਦਾ, ਇਹ ਉਹ ਇਨਸਾਨ ਨੇ ਜਿਹੜੇ ਇਸ ਸੁਸਾਇਟੀ ਲਈ ਕ੍ਰਾਈਮ ਕਰ ਰਹੇ ਚੁੱਕੇ ਸੀਗੇ, ਲੋਕਾਂ ਨੂੰ ਇਹ ਖਤਰਾ ਪੈਦਾ ਕਰਦੇ ਸੀ ਤੇ ਜਿੱਥੇ ਉਹਨਾਂ ਨੇ ਕੋਈ ਗੈਰ ਕਾਨੂੰਨੀ ਇਸ ਤਰ੍ਹਾਂ ਦਾ ਬਣਾਇਆ ਸੀਗਾ, ਉਹਨੂੰ ਅੰਡਰ ਦਾ ਲਾਅ ਉਹਦੇ ਤੇ ਐਕਸ਼ਨ ਕੀਤਾ ਗਿਆ। ਕਿਸੇ ਨੂੰ ਕੋਈ ਅਨਸੈਸਰੀ ਦਾ ਹਰਾਸ ਕੀਤਾ ਹੀ ਨਹੀਂ ਗਿਆ ਜੀ।
ਸਰ, ਜਿਹੜੇ ਨਸ਼ਾ ਵੇਚਣੋਂ ਨਹੀਂ ਹਟਦੇ ਉਹਨਾਂ ਨੂੰ ਕੀ ਕਹਿਣਾ?
ਨਾ ਕਿਵੇਂ ਨਾ ਹਟਣਗੇ? ਕਾਨੂੰਨ ਦੀ ਵਰਦੀ ਪਾਈ, ਇਹਨੂੰ ਹਟਾ ਕੇ ਹਟਾਂਗੇ ਅਸੀਂ। ਬਿਲਕੁਲ ਇਹ ਨਸ਼ਾ ਫ੍ਰੀ ਹੋ ਰਿਹਾ ਤੇ ਹੋਊਗਾ। ਕਿਸੇ ਨੂੰ ਕਿਸੇ ਲਈ ਸਪੇਅਰ ਨਹੀਂ ਕੀਤਾ ਜਾਊ, ਨਾ ਕੋਈ ਅਪਰੋਚ, ਨਾ ਅਪੀਲ, ਨਾ ਦਲੀਲ। ਇਹਨਾਂ ਨੇ ਲਾਅ ਬਣਿਆ ਹੋਇਆ ਤੇ ਲਾਅ ਦੇ ਜ਼ਰੀਏ ਇਹਨਾਂ ਨੂੰ ਖਤਮ ਕਰ ਦੇਣਾ। Thank you.